ਕਾਰਨ ਕੀ ਆ, ਇਸ ਨੂੰ ਅਗਲੀ ਰਣਨੀਤੀ ਦੇ ਵਿੱਚ ਕਿਵੇਂ ਲੈ ਕੇ ਜਾ ਰਹੇ?
ਇਹ ਜਿਹੜਾ ਪੁਤਲਾ ਫੂਕ ਰਿਹਾ ਸੀ ਨਾ 15 ਫੁੱਟ ਦਾ ਉੱਚਾ ਬਣਾ ਕੇ, ਉਹ ਪਹਿਲਾਂ ਵੀ ਫੂਕੇ ਨੇ, ਹੁਣ ਵੀ ਫੂਕਿਆ। ਸਾਡੀਆਂ ਜਿਹੜੀਆਂ 2020 ਦੇ 21 ਦੇ ਵਿੱਚ ਮਤਲਬ ਵਾਅਦੇ ਕੀਤੇ ਵੇ ਤੇ ਮੋਦੀ ਨੇ, ਉਹ ਪੂਰੇ ਨਹੀਂ ਕਰੇ ਹੈਗੇ ਆ। 12 ਫਸਲਾਂ ਤੇ ਅਸੀਂ ਐਮਐਸਪੀ ਮੰਗ ਰਹੇ ਹਾਂ, ਸਾਡੀ ਐਮਐਸਪੀ ਮਿਲਣੀ ਚਾਹੀਦੀ ਹੈ ਸਾਰੀਆਂ ਫਸਲਾਂ ਤੇ। ਅਸੀਂ ਜਿਹੜੀ ਮਰਜ਼ੀ ਫਸਲ ਬੀਜੀ ਹੈ, ਜਿਹੜੀ ਮਰਜ਼ੀ ਨਾ ਬੀਜੀ।
ਕਿੰਨੇ ਫੁੱਟ ਦਾ ਪੁਤਲਾ ਤਿਆਰ ਕੀਤਾ?
ਇਹ 15 ਫੁੱਟ ਦਾ ਜੀ। ਹਾਂ, 15 ਤੋਂ ਉੱਤੇ ਹੀ ਹੋਊਗਾ, ਘੱਟ ਨਹੀਂ ਹੈਗਾ। ਇਹ ਮਤਲਬ ਇਹਦਾ ਇਹ ਮਤਲਬ ਪੁਤਲਾ ਬਣਾ ਕੇ ਇੱਥੇ ਕੱਲ੍ਹ ਨੂੰ 12 ਵਜੇ ਇਹਦਾ ਪੁਤਲਾ ਫੂਕਿਆ ਜਾਣਾ।
ਸੰਕੇਤ ਕੀ ਦੇਣਾ ਚਾਹੁੰਦੇ ਹੋ ਜੀ?
ਦੇਖੋ, ਅਸੀਂ ਤਾਂ ਇਹਦਾ ਰੋਸ, ਜੋ ਸਾਨੂੰ ਰੋਸ ਹੈ ਨਾ, ਸਾਡੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਐਮਐਸਪੀ ਨਹੀਂ ਦੇ ਰਹੇ ਹੈਗੇ ਆ। ਉਸੇ ਦੇ ਕਰਦੇ ਕਰਦੇ ਆ। ਬਿਜਲੀ ਦਾ ਬਿੱਲ ਹੈ ਜਿਹੜਾ ਚਿੱਪ ਵਾਲਾ ਲੱਗ ਰਿਹਾ, ਸਾਡੇ ਨਾਲ ਵਾਅਦੇ ਕੀਤੇ ਨੇ, ਰੱਦ ਕਰੇ ਨੇ ਉਹਨੇ ਤਿੰਨ ਕਾਨੂੰਨ। ਜਦਣ ਮਤਲਬ 2019 ਨੂੰ ਮਤਲਬ ਆਪਣਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਇਹਨੇ ਤਿੰਨੇ ਕਾਨੂੰਨ ਰੱਦ ਕਰੇ ਨੇ।
ਇਸ ਵਕਤ ਅਸੀਂ ਸ਼ੰਭੂ ਮੋਰਚੇ ਤੇ ਹਾਂ ਔਰ ਇੱਥੇ ਅਸੀਂ ਤੁਹਾਨੂੰ ਪਹਿਲਾਂ ਤਿੰਨ ਤਸਵੀਰਾਂ ਦਿਖਾਉਣੇ ਆ। ਇੱਕ ਤਸਵੀਰ ਬਹੁਤ ਅਹਿਮ ਆ ਤਸਵੀਰ, ਜਿਸ ਨੇ ਪੂਰੀ ਦੁਨੀਆ ਦਾ ਧਿਆਨ ਖਿੱਚਣਾ। ਮੇਰੇ ਬਿਲਕੁਲ ਰਾਈਟ ਹੈਂਡ ਮੰਚ ਚੱਲ ਰਿਹਾ। ਮੰਚ ਤੇ ਤਮਾਮ ਸੀਨੀਅਰ ਆਗੂ ਜਿਹੜੇ ਹੈਗੇ ਨੇ, ਜਿਹੜੇ ਇੱਥੇ ਕਿਸਾਨ ਮੋਰਚੇ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸੰਬੋਧਨ ਕਰ ਰਹੇ ਔਰ ਕਿਸਾਨ ਆਪਣੇ ਆਗੂਆਂ ਦੀਆਂ ਤਕਰੀਰਾਂ ਸੁਣ ਰਹੇ ਨੇ, ਕਿਉਂਕਿ ਹਰ ਰੋਜ਼ ਜੋ ਕੁਝ ਵਾਪਰਦਾ ਹੈਗਾ ਔਰ ਅਗਲੀ ਰਣਨੀਤੀ ਕੀ ਹੋਣੀ ਚਾਹੀਦੀ ਆ, ਉਸ ਨੂੰ ਲੈ ਕੇ ਕਿਸਾਨ ਆਗੂ ਸਾਹਮਣੇ ਆਉਂਦੇ ਨੇ, ਕਿਸਾਨਾਂ ਨੂੰ ਦੱਸਿਆ ਜਾਂਦਾ, ਪੂਰਾ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਂਦਾ। ਔਰ ਇੱਕ ਤਸਵੀਰ ਜਿਹੜੀ ਹੈ ਕਿ ਮੇਰੇ ਬਿਲਕੁਲ ਲੈਫਟ ਹੈਂਡ ਜਿਹੜੀ ਹੈਗੀ ਆ ਬੈਰੀਅਰ ਦੀ ਹੈਗੀ ਆ, ਜਿੱਥੇ ਪੂਰੇ ਜਿਹੜੇ ਹੈਗੇ ਬੈਰੀਕੇਡ ਜਿਹੜੇ ਹੈਗੇ ਨੇ ਉਹ ਲੱਗੇ ਹੋਏ ਨੇ। ਇਹ ਬੈਰੀਕੇਡ ਹੈਗੇ ਨੇ, ਸਾਹਮਣੇ ਮੰਚ ਹੈਗਾ। ਤਾਂ ਤੀਜੀ ਤਸਵੀਰ ਜਿਸ ਦਾ ਮੈਂ ਜ਼ਿਕਰ ਕਰ ਰਿਹਾ ਸੀ, ਜਿਸ ਨੇ ਧਿਆਨ ਖਿੱਚਣਾ ਹੈਗਾ ਆਮ ਲੋਕਾਂ ਦਾ, ਕਿਸਾਨਾਂ ਦਾ, ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦਾ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦਾ, ਜਾਂ ਫਿਰ ਬੀਜੇਪੀ ਜਾਂ ਸਾਰੀਆਂ ਪਾਰਟੀਆਂ ਨੂੰ ਲੈ ਲਓ ਜਿਨ੍ਹਾਂ ਦਾ ਹੁਣ ਤੱਕ ਵਿਰੋਧ ਹੋਇਆ ਜਾਂ ਜਿਨ੍ਹਾਂ ਨੂੰ ਲੈ ਕੇ ਕਿਸਾਨ ਆਗੂ ਕਹਿ ਰਹੇ ਨੇ ਕਿ ਸਾਡੀ ਕੋਈ ਵੀ ਧਿਰ ਸਾਡੀ ਨਹੀਂ ਬਣੀ, ਸਾਰਿਆਂ ਨੇ ਸਾਡਾ ਮਖੌਲ ਉਡਾਇਆ ਔਰ ਗੱਲਾਂ ਕੀਤੀਆਂ, ਵਾਅਦੇ ਕੀਤੇ, ਦਾਅਵੇ ਕੀਤੇ, ਪਰ ਇੰਪਲੀਮੈਂਟ ਕੋਈ ਵੀ ਨਹੀਂ ਹੋਇਆ। ਇਹ ਇੱਕ ਜਿਹੜਾ ਹੈਗਾ ਹੁਣ ਇਸ ਵਕਤ ਪੁਤਲਾ ਤਿਆਰ ਕੀਤਾ ਜਾ ਰਿਹਾ। ਤਕਰੀਬਨ ਤਕਰੀਬਨ ਇਹ ਜਿਹੜਾ ਹੈਗਾ 10 ਫੁੱਟ ਦਾ ਪੁਤਲਾ ਹੈਗਾ, ਉਸ ਨੂੰ ਤਿਆਰ ਕੀਤਾ ਜਾ ਰਿਹਾ। ਪੁਤਲਾ ਭਾਰਤ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਹੈਗਾ, ਕਿਉਂਕਿ ਲਗਾਤਾਰ ਕਿਸਾਨ ਕਹਿ ਰਹੇ ਨੇ ਕਿ ਤਾਨਾਸ਼ਾਹੀ ਵੱਲ ਦੇਸ਼ ਵੱਧ ਰਿਹਾ ਹੈਗਾ। ਇਸੇ ਕਰਕੇ ਪਿਛਲੇ ਸਾਲਾਂ ਦੇ ਵਿੱਚ ਵੀ ਵੇਖਿਆ ਤੁਸੀਂ ਕਿ ਪੰਜਾਬ ਦੇ ਵਿੱਚ ਬਹੁਤੀ ਥਾਈਂ ਜਿਹੜਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਡੇ ਪੁਤਲੇ ਬਣਾ ਕੇ ਉਹਨਾਂ ਨੂੰ ਜਿਹੜਾ ਹੈਗਾ ਸਾੜਿਆ ਗਿਆ, ਫੂਕਿਆ ਗਿਆ ਔਰ ਆਪਣਾ ਵਿਰੋਧ ਜ਼ਾਹਰ ਕੀਤਾ ਗਿਆ, ਕਿਉਂਕਿ ਲੋਕਤੰਤਰ ਦੇ ਵਿੱਚ ਇਹੀ ਗੱਲਾਂ ਰਹਿ ਜਾਂਦੀਆਂ ਨੇ। ਤੁਸੀਂ ਦਬਾਅ ਬਣਾਉਣਾ ਹੈਗਾ, ਆਪਣੀ ਗੱਲ ਕਰਨੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਕਿਵੇਂ ਜਿਹੜਾ ਹੈਗਾ ਉਹਨਾਂ ਦੇ ਪ੍ਰਤੀ ਜਿਹੜਾ ਹੈਗਾ ਸੰਦੇਸ਼ ਦੇਣਾ ਹੈਗਾ, ਉਹਨਾਂ ਦੇ ਜਿੰਨੇ ਵੀ ਫੈਸਲੇ ਹੁੰਦੇ ਨੇ ਉਹਨਾਂ ਤੋਂ ਲੋਕ ਕਿਵੇਂ ਨਾਰਾਜ਼ ਨੇ, ਉਹ ਇੱਕ ਸੰਕੇਤਕ ਰੂਪ ਦੇ ਵਿੱਚ ਦੇਣਾ ਹੁੰਦਾ। ਇਹ ਇੱਕ ਵੱਡਾ ਜ਼ਰੀਆ ਹੁੰਦਾ ਕਿ ਜਦੋਂ ਧਰਨੇ, ਮੁਜ਼ਾਹਰੇ, ਐਜੀਟੇਸ਼ਨਾਂ ਹੋ ਜਾਂਦੀਆਂ ਤੇ ਫਿਰ ਉਸ ਸ਼ਖਸੀਅਤ ਦਾ ਪੁਤਲਾ ਬਣਾ ਕੇ ਫੂਕਿਆ ਜਾਂਦਾ ਕਿ ਸਾਨੂੰ ਤੁਹਾਡੇ ਵਰਗੇ ਨੇਤਾ ਦੀ ਜਿਹੜੀ ਹੈਗੀ ਆ ਕੰਮ ਕਰਨ ਦਾ ਜਿਹੜਾ ਤਰੀਕਾ ਹੈਗਾ ਉਹ ਪਸੰਦ ਨਹੀਂ ਆ ਰਿਹਾ। ਇਹ 10 ਫੁੱਟ ਦਾ ਪੁਤਲਾ ਤਿਆਰ ਕੀਤਾ ਜਾ ਰਿਹਾ। ਕਿਸਾਨ ਆਗੂ ਇੱਥੇ ਹੈਗੇ ਨੇ, ਬਜ਼ੁਰਗ ਨੇ, ਕਾਫੀ ਦਿਨਾਂ ਤੋਂ ਇੱਥੇ ਬੈਠੇ ਹੋਏ ਨੇ। ਤਕਰੀਬਨ 11 ਮਹੀਨੇ ਦਾ ਅੱਜ ਅੰਦੋਲਨ ਜਿਹੜਾ ਹੈਗਾ ਪੂਰਾ ਹੋ ਚੁੱਕਿਆ, ਇੱਕ ਸਾਲ ਜਿਹੜਾ ਹੈਗਾ ਇੱਕ ਮਹੀਨੇ ਬਾਅਦ ਪੂਰਾ ਹੋ ਜਾਵੇਗਾ ਔਰ ਤਕਰੀਬਨ ਜਿਹੜੇ ਹੈਗੇ ਨੇ 14-15 ਕਿਸਾਨ ਜਿਹੜੇ ਹੈਗੇ ਨੇ ਇੱਥੋਂ ਇਸ ਮੋਰਚੇ ਤੋਂ ਜਿਹੜਾ ਹੈਗਾ ਸ਼ਹਾਦਤ ਪਾ ਚੁੱਕੇ ਨੇ। ਕਿਸਾਨ ਆਗੂ ਸਾਡੇ ਨਾਲ ਨੇ। ਮੋਰਚਾ ਤਕਰੀਬਨ ਮੋਰਚਾ ਇੱਕ ਜਿਹੜਾ ਹੈਗਾ ਸਾਲ 'ਚ ਪੂਰਾ ਹੋਣ ਜਾ ਰਿਹਾ ਜੀ। ਅੱਜ 10 ਫੁੱਟ ਦਾ ਜਿਹੜਾ ਹੈਗਾ ਤੁਸੀਂ ਪ੍ਰਧਾਨ ਮੰਤਰੀ ਦਾ ਪੁਤਲਾ ਤਿਆਰ ਕਰ ਰਹੇ ਹੋ, ਕਾਰਨ ਕੀ ਆ? ਇਸ ਨੂੰ ਅਗਲੀ ਰਣਨੀਤੀ ਦੇ ਵਿੱਚ ਕਿਵੇਂ ਲੈ ਕੇ ਜਾ ਰਹੇ ਹੋ?
ਸਰਦਾਰ ਜੰਗ ਸਿੰਘ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਢੇੜੀ ਕਲਾਂ।
ਜੀ।
ਇਹ ਜਿਹੜਾ ਪੁਤਲਾ ਫੂਕ ਰਿਹਾ ਸੀ ਨਾ 15 ਫੁੱਟ ਦਾ ਉੱਚਾ ਬਣਾ ਕੇ, ਉਹ ਪਹਿਲਾਂ ਵੀ ਫੂਕੇ ਨੇ, ਹੁਣ ਵੀ ਫੂਕਿਆ। ਸਾਡੀਆਂ ਜਿਹੜੀਆਂ 2020 ਦੇ 21 ਦੇ ਵਿੱਚ ਮਤਲਬ ਵਾਅਦੇ ਕੀਤੇ ਵੇ ਤੇ ਮੋਦੀ ਨੇ, ਉਹ ਪੂਰੇ ਨਹੀਂ ਕਰੇ ਹੈਗੇ ਆ। 12 ਫਸਲਾਂ ਤੇ ਅਸੀਂ ਐਮਐਸਪੀ ਮੰਗ ਰਹੇ ਹਾਂ, ਸਾਡੀ ਐਮਐਸਪੀ ਮਿਲਣੀ ਚਾਹੀਦੀ ਹੈ ਸਾਰੀਆਂ ਫਸਲਾਂ ਤੇ। ਅਸੀਂ ਜਿਹੜੀ ਮਰਜ਼ੀ ਫਸਲ ਬੀਜੀ ਹੈ, ਜਿਹੜੀ ਮਰਜ਼ੀ ਨਾ ਬੀਜੀ।
ਕਿੰਨੇ ਫੁੱਟ ਦਾ ਪੁਤਲਾ ਤਿਆਰ ਕੀਤਾ?
ਇਹ 15 ਫੁੱਟ ਦਾ ਜੀ।
ਜੀ।
ਹਾਂ, 15 ਤੋਂ ਉੱਤੇ ਹੀ ਹੋਊਗਾ, ਘੱਟ ਨਹੀਂ ਹੈਗਾ। ਇਹ ਮਤਲਬ ਇਹਦਾ ਇਹ ਮਤਲਬ ਪੁਤਲਾ ਬਣਾ ਕੇ ਇੱਥੇ ਕੱਲ੍ਹ ਨੂੰ 12 ਵਜੇ ਇਹਦਾ ਪੁਤਲਾ ਫੂਕਿਆ ਜਾਣਾ। ਤਾਂ
ਕੋਈ ਖਾਸ ਕੱਲ੍ਹ ਨੂੰ ਕਾਲ ਕੀਤੀ ਗਈ ਹੈ ਜੀ ਕਿਸਾਨਾਂ ਨੂੰ?
ਹਾਂ ਜੀ ਹਾਂ, ਸਾਰੇ ਇੰਡੀਆ ਦੇ ਵਿੱਚ ਕਾਲ ਹੋਈ ਵੀ ਹੈ, ਸਾਰੇ ਇੰਡੀਆ ਦੇ ਪੁਤਲੇ ਫੂਕੇ ਜਾਣਗੇ ਪ੍ਰਧਾਨ ਮੰਤਰੀ ਦੇ।
ਪ੍ਰਧਾਨ ਮੰਤਰੀ ਦੇ। ਉਸੇ ਤਿਆਰੀ ਦੇ ਵਿੱਚ ਸ਼ੰਭੂ ਬੈਰੀਅਰ ਦੇ ਵਿੱਚ ਤਿਆਰੀ ਹੈ ਜੀ?
ਇੱਥੇ ਵੀ ਤੇ ਤਿਆਰੀ ਆ, ਹੋਰ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਵੀ ਮਤਲਬ ਹੋਰ ਵੀ ਸਥਾਨਾਂ ਤੇ ਜਿੱਥੇ ਜਿੱਥੇ ਗਡਾਊਨ।
ਪੁਤਲਾ ਫੂਕ ਕੇ ਸੰਕੇਤ ਕੀ ਦੇਣਾ ਚਾਹੁੰਦੇ ਹੋ ਜੀ?
ਦੇਖੋ, ਅਸੀਂ ਤਾਂ ਇਹਦਾ ਰੋਸ ਜੋ ਸਾਨੂੰ ਰੋਸ ਹੈ ਨਾ, ਸਾਡੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਐਮਐਸਪੀ ਨਹੀਂ ਦੇ ਰਹੇ ਹੈਗੇ ਆ, ਉਸੇ ਦੇ ਕਰਦੇ ਕਰਦੇ ਆ। ਬਿਜਲੀ ਦਾ ਬਿੱਲ ਹੈ ਜਿਹੜਾ ਚਿੱਪ ਵਾਲਾ ਲੱਗ ਰਿਹਾ, ਸਾਡੇ ਨਾਲ ਵਾਅਦੇ ਕੀਤੇ ਨੇ, ਰੱਦ ਕਰੇ ਨੇ ਉਹਨੇ ਤਿੰਨ ਕਾਨੂੰਨ। ਜਦਣ ਮਤਲਬ 2019 ਨੂੰ ਮਤਲਬ ਆਪਣਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਇਹਨੇ ਤਿੰਨੇ ਕਾਨੂੰਨ ਰੱਦ ਕਰੇ ਨੇ। ਫਿਰ ਉਹ ਮੁੜ ਮੁੜ ਕੇ ਦੁਬਾਰੇ ਕਾਨੂੰਨ ਹੋਰ ਘਾਲਣਾ ਕਰਕੇ ਉਹ ਕਰ ਰਿਹਾ, ਕਦੇ ਕਾਲੇ ਕਾਨੂੰਨ ਆ ਜਾਂਦੇ ਨੇ ਤੇ ਲੋਕਾਂ ਨੂੰ ਮਤਲਬ ਤੰਗ ਕਰ ਰੱਖਿਆ। ਇਹ ਨਹੀਂ ਲੋਕ ਸੋਚਦੇ ਹੈਗੇ ਵੀ ਇਹ ਮੋਦੀ ਕਰ ਕੀ ਰਿਹਾ। ਅੱਜ ਤੱਕ ਇਹਨੇ 15 11 ਸਾਲਾਂ ਦੇ ਵਿੱਚ ਕੁਝ ਨਹੀਂ ਦਿੱਤਾ ਹੈਗਾ।
ਸਰ ਨਾ ਹੋਰ ਕਿਸਾਨ ਆਗੂ ਨੇ, ਅਸੀਂ ਜਦੋਂ ਆਏ ਸੀ ਤਾਂ ਇਹ ਕਿਸਾਨ ਜਿਹੜਾ ਹੈਗਾ ਪੁਤਲੇ ਨੂੰ ਤਿਆਰ ਕਰ ਰਿਹਾ ਸੀ, ਬੜੇ ਸ਼ਿੱਦਤ ਨਾਲ ਲੱਗਿਆ ਹੋਇਆ ਸੀਗਾ। ਕਦੋਂ ਤੋਂ ਲੱਗੇ ਪੁਤਲਾ ਤਿਆਰ ਕਰਨ?
ਇਹਨੂੰ ਹੋ ਗਏ ਜੀ ਸਾਨੂੰ 2 ਘੰਟੇ। ਹਾਂ ਜੀ, ਕੱਲ੍ਹ ਨੂੰ 12 ਵਜੇ ਇਹਦਾ ਕੰਮ ਕਰ ਦਾਂਗੇ।
ਮੈਂ ਅੱਗੇ ਦੇਖ ਰਿਹਾ ਸੀਗਾ ਥੋੜਾ, ਮੈਂ ਇੱਕ ਥੋੜੀ ਸਾਈਡ ਦੇ ਦਿਓ ਜੀ। ਇਹ ਪੂਰਾ ਜਿਹੜਾ ਹੈਗਾ ਸੈਂਚਾ ਪੂਰਾ ਤਿਆਰ ਕੀਤਾ ਗਿਆ, ਦੇਖ ਸਕਦੇ ਹੋ ਤੁਸੀਂ, ਪੂਰਾ ਬਣਾ ਕੇ ਲਿਆਏ ਆ। ਪਹਿਲਾਂ ਇਹਦੇ ਵਿੱਚ ਹੁਣ ਪਰਾਲੀ ਜਿਹੜੀ ਕਿ ਭਰੀ ਜਾ ਰਹੀ ਆ। ਇਹ ਸਰੀਆ ਪਿਆ ਤਿਆਰ ਕੀਤਾ ਗਿਆ, ਵਿੱਚ ਕੰਡੇ ਵਾਲੀ ਤਾਰ ਪਾਈ ਗਈ ਹੈ ਤਾਂ ਜੋ ਪਰਾਲੀ ਵਿੱਚੋਂ ਨਿਕਲੇ ਨਾ, ਔਰ ਚਿੱਟੇ ਰੰਗ ਦਾ ਜਿਹੜਾ ਉੱਤੇ ਕੱਪੜਾ ਦਿੱਤਾ ਜਾ ਰਿਹਾ। ਇਹ ਪਹਿਲਾਂ ਹੀ ਤਿਆਰੀ ਕੀਤੀ ਗਈ ਸੀ, ਇਹ ਅੱਜ ਤਿਆਰੀ ਕਰਵਾ ਕੇ ਲਿਆ ਜਾਂ ਪਹਿਲਾਂ ਹੀ ਇੱਥੇ ਤਿਆਰ ਕਰਵਾ ਲਿਆ ਸੀ?
ਇਹ ਤਿਆਰ ਕਰਿਆ ਜੀ ਆਪ ਹੀ ਹੁਣ।
ਇਹਨੂੰ ਕਦੋਂ ਤਿਆਰ ਕਰਵਾਇਆ ਫਿਰ ਇਹ ਪੂਰੇ ਸੰਚਾ ਜਿਹੜਾ ਢਾਂਚਾ ਜਿਹੜਾ ਕਿ ਤਿਆਰ ਕੀਤਾ?
ਇਹ ਹੁਣ ਹੀ ਕਰਿਆ ਜੀ ਤਿਆਰ, ਤਾਰ ਮਾਰਤੀ ਉੱਤੋਂ ਦੀ ਤੇ ਕੱਪੜਾ ਲਪੇਟ ਦਾਂਗੇ ਇਹਨੂੰ, ਪੁਤਲਾ ਤਿਆਰ ਕਰਤਾ ਜੀ ਇਹ।
ਜੀ ਹਾਂ, ਇਹ ਸਰੀਏ ਸੁਰੀਏ ਕਦੋਂ ਤਿਆਰ ਕੀਤੇ ਫਿਰ ਸਾਰੇ?
ਇਹ ਸਰੀਏ ਜੀ ਰਾਤ ਵੈਲਡਿੰਗ ਕਰਵਾ ਲਿਆ ਇੱਥੇ।
ਹਾਂਜੀ।
ਪੂਰੀ ਤਿਆਰੀ ਸੀ ਰਾਤ ਤੋਂ ਹੀ ਵੀ ਕੱਲ ਨੂੰ ਪੁਤਲਾ ਬਣਾਉਣਾ, ਪਹਿਲਾਂ ਰਾਤ ਨੂੰ ਇੱਕ ਸੰਚਾ ਤਿਆਰ ਕਰ ਲਓ ਜਿਹਦੇ ਵਿੱਚ ਉਹ ਪੁਤਲਾ ਤਿਆਰ ਕੀਤਾ ਜਾਵੇ।
ਹਾਂਜੀ, ਪੂਰੀ ਤਿਆਰੀ।
ਜੀ, ਕਿੰਨਾ ਕੁ ਸਮਾਂ ਲੱਗ ਜੂ ਹੋਰ ਇਹਨੂੰ ਤਿਆਰ ਕਰਨ ਤੇ?
ਇਹਦੇ ਖਾਜੂ ਇਹ 2 ਘੰਟੇ ਹੋਰ ਜੀ, 1.5 ਘੰਟਾ ਵਾਂਗੂ ਖਾਜੂ ਹੋਰ ਮੌਜ ਨਾਲ।
15 ਫੁੱਟ ਦਾ ਹੀ ਪੁਤਲਾ ਕਿਉਂ? ਤੋਂ ਛੋਟਾ ਬਣ ਸਕਦਾ, ਇੱਕ ਸੰਕੇਤਕ ਅਸੀਂ ਰੋਸ ਹੀ ਜ਼ਾਹਰ ਕਰਨਾ, 15 ਫੁੱਟ ਦਾ ਹੀ ਤਿਆਰ ਕਿਉਂ ਕੀਤਾ?
15 ਫੁੱਟ ਦਾ ਤਾਂ ਵੱਧ ਕਰਿਆ ਜੀ, ਫਿਰ ਸਾਡੀ ਉਹ ਆ ਜੀ, ਇਹ ਬਸ ਮੋਦੀ ਸਰਕਾਰ ਨੂੰ ਪਤਾ ਲੱਗੇ ਇਹ ਵੀ ਸਾਡਾ ਵੱਡਾ ਕਰਕੇ ਜਥੇਬੰਦੀ ਵੱਡੀ ਆ ਜਦੋਂ, ਫਿਰ ਇਹ ਵੀ ਵੱਡਾ ਕਰਨਾ ਪਊ ਸਾਨੂੰ।
ਇਸੇ ਕਰਕੇ ਲੱਗੇ ਹੋਏ ਆ। ਇਹ ਸ਼ਿੱਦਤ ਨਾਲ ਹੁੰਦਾ, ਅੰਦਰੋਂ ਜਨੂਨ ਹੁੰਦਾ ਕਿ ਅੱਜ ਪੁਤਲਾ ਤਿਆਰ, ਬਹੁਤ ਸਾਰੇ ਕਿਸਾਨ ਵੀਰ, ਤੁਸੀਂ ਖਾਸ ਤੌਰ ਤੇ ਕਿਉਂ ਚੁਣੇ ਗਏ?
ਕਿਵੇਂ?
ਤੁਸੀਂ ਖਾਸ ਤੌਰ ਤੇ ਕਿਉਂ ਚੁਣੇ ਗਏ ਵੀ ਤੁਸੀਂ ਪੁਤਲਾ ਇਹ ਤਿਆਰ ਕਰਨਾ ਹੈਗਾ?
ਅਸੀਂ ਕਰਨਾ ਜੀ ਹੁਣ ਸਾਰੇ, ਜਦੋਂ ਅਸੀਂ ਆਗੂ ਆ, ਪਿੰਡਾਂ ਦੇ ਪ੍ਰਧਾਨ ਅਸੀਂ ਸਾਰੇ ਆ, ਅਸੀਂ ਸਾਨੂੰ ਕਰਨਾ ਪਊਗਾ ਜੀ। ਫਿਰ ਸਾਡੀਆਂ ਡਿਊਟੀਆਂ ਨੇ, ਡੱਲੇਵਾਲ ਸਾਹਿਬ ਉੱਥੇ ਬੈਠੇ ਨੇ, ਉੱਥੇ ਵੀ ਉੱਧਰ ਵੀ ਸਾਡੇ ਬੰਦੇ ਗਏ ਹੋਏ ਨੇ।
ਜਿਹੜੇ ਇੱਥੇ ਰਹਿੰਦੇ ਫਿਰ ਉਹ ਪੁਤਲਾ ਤਿਆਰ ਕਰਨ ਚ ਆਪਦੀ ਸੇਵਾ ਦੇਣਗੇ।
ਹਾਂ ਜੀ, ਅਸੀਂ ਤਿਆਰੀ ਬਰ ਤਿਆਰੀ ਕਰਨੀ ਆ ਪ੍ਰਧਾਨਾਂ ਦੇ ਆਹ ਕੌਲ ਤੇ ਵੀ ਆਹ ਕੰਮ ਕਰੋ।
ਕੱਲ ਕਿੰਨਾ ਕੁ ਇਕੱਠ ਹੋ ਜਾਏਗਾ ਜੀ ਇੱਥੇ ਜਿਹੜੀ ਤੁਸੀਂ ਕਾਲ ਕੀਤੀ ਵੀ ਹੈ?
ਦੇਖੋ, ਅਸੀਂ ਨੇੜੇ ਦੇ ਪਿੰਡਾਂ ਨੂੰ ਵੱਡੀ ਕਾਲ ਕੀਤੀ ਹੈ ਵੀ ਇੱਥੇ ਇਕੱਠ ਸੈਂਕੜਿਆਂ ਦਾ, ਹਜ਼ਾਰਾਂ ਦਾ ਹੋ ਸਕਦਾ, ਕਿਉਂਕਿ ਅਸੀਂ ਖੁੱਲ੍ਹੀ ਕਾਲ ਦਿੱਤੀ ਹੈ, ਕੋਈ ਜ਼ਿੰਮੇਵਾਰੀ ਤਾਂ ਲਾਈ ਨਹੀਂ ਹੈਗੀ। ਵੱਡਾ ਇਕੱਠ ਕਰਕੇ ਇਹ ਮੋਦੀ ਦਾ ਪੁਤਲਾ ਫੂਕਣਾ, ਕਿਉਂਕਿ 11 ਮਹੀਨੇ ਸਾਨੂੰ ਬੈਠਿਆਂ ਨੂੰ ਹੋ ਗਏ ਤੇ 45 ਦਿਨ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਸਾਨੂੰ ਮਤਲਬ ਇੱਥੇ ਇਸ ਦੇਸ਼ ਦੇ ਕਿਸਾਨ ਹੀ ਨਹੀਂ ਸਮਝ ਰਹੇ ਵੀ ਇਹ ਸਾਡੇ ਦੇਸ਼ ਦੇ ਕੋਈ ਲੋਕ ਨੇ।
ਇਹ ਸੰਕੇਤਕ ਰੋਸ ਆ ਤੁਹਾਡਾ ਜੀ ਪੁਤਲਾ ਫੂਕ ਕੇ ਆਪਦੀ ਗੱਲ ਰੱਖਣੀ ਜੀ।
ਅਸੀਂ ਇਹ ਜਿਹੜਾ ਪੁਤਲਾ ਫੂਕ ਰਿਹਾ, ਅਸੀਂ ਹਰੇਕ ਪਿੰਡ ਦੇ ਵਿੱਚ ਹਜ਼ਾਰਾਂ ਦਾ ਇਕੱਠ ਕਰਕੇ ਸਾਰੇ ਲੋਕਾਂ ਨੂੰ ਜਗਾ ਰਹੇ ਹਾਂ ਵੀ ਮੋਦੀ ਸਰਕਾਰ ਆ ਜਿਹੜੀ ਆਪਣੇ ਨਾਲ ਧੱਕਾ ਕਰ ਰਹੀ ਹੈ। ਇਸ ਲਈ 13,000 ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਹਜ਼ਾਰ ਹਜ਼ਾਰ ਤੋਂ 2000 ਦਾ ਇਕੱਠ ਕਰਕੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਇਹ ਪੁਤਲੇ ਫੂਕ ਰਹੇ ਹਾਂ ਕਿ ਲੋਕ ਜਾਗ ਪੈਣ, ਜਾਗ ਆ ਕੇ ਮਤਲਬ ਬਾਰਡਰਾਂ ਤੇ ਆ ਜਾਣ ਤੇ ਲੋਕਾਂ ਨੂੰ ਜਗਾ ਰਹੇ ਹਾਂ ਅਸੀਂ ਇਹ ਪੁਤਲੇ ਫੂਕ ਕੇ।
ਤਾਂ ਕੱਲ ਜਿਹੜਾ ਹੈਗਾ 10 ਤਰੀਕ ਹੈਗੀ ਹੈ, 10 ਤਰੀਕ ਨੂੰ ਸ਼ੰਭੂ ਬੈਰੀਅਰ ਤੇ ਕਾਲ ਕੀਤੀ ਗਈ ਸੀ, ਪੂਰੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਦੇ ਪੁਤਲੇ ਫੂਕੇ ਜਾਣਗੇ। ਸ਼ੰਭੂ ਬੈਰੀਅਰ ਤੇ ਉਸ ਦੀ ਤਿਆਰੀ ਕੀਤੀ ਜਾ ਰਹੀ ਹੈ। ਤਕਰੀਬਨ 15 ਫੁੱਟ ਦਾ ਪੁਤਲਾ ਉਹ ਤਿਆਰ ਕੀਤਾ ਜਾ ਰਿਹਾ। ਪੂਰਾ ਦੇਖ ਸਕਦੇ ਹੋ ਢਾਂਚਾ ਜਿਹੜਾ ਹੈਗਾ ਪੁਤਲੇ ਦਾ ਜਿਹੜਾ ਹੈਗਾ ਤਿਆਰ ਕੀਤਾ ਗਿਆ। ਇਹ ਲੋਹੇ ਦਾ ਜਿਹੜਾ ਹੈਗਾ ਪਹਿਲਾਂ ਕੁੰਡਲ ਬਣਾ ਕੇ ਉਸਦੇ ਪੈਰ ਬਣਾ ਕੇ ਤਾਂ ਜੋ ਖੜਾ ਕੀਤਾ ਜਾਵੇ ਪੁਤਲਾ ਉਹ ਡਿੱਗੇ ਨਾ ਤੇ ਕੋਈ ਜਦੋਂ ਪੁਤਲੇ ਨੂੰ ਅੱਗ ਲੱਗ ਜਾਂਦੀ ਕੋਈ ਨੁਕਸਾਨ ਨਾ ਹੋਵੇ, ਇਸੇ ਕਰਕੇ ਪੂਰਾ ਪੁਖਤਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਇੰਤਜ਼ਾਮ ਕੀਤਾ ਗਿਆ। ਇਹ ਲੋਹੇ ਦੀ ਜਿਹੜੀ ਹੈਗੀ ਆ ਗ੍ਰਿਲ ਜਿਹੜੀ ਹੈਗੀ ਲਗਾਈ ਗਈ ਆ, ਪਾਈਪ ਪਹਿਲਾਂ ਥੱਲੇ ਨੀਚੇ ਬਣਾ ਕੇ ਉਹਦੇ ਉਸੇ ਤਰੀਕੇ ਨਾਲ ਪੈਰ ਬਣਾਏ ਗਏ ਨੇ, ਉੱਪਰ ਚਿੱਟਾ ਕੱਪੜਾ ਪਾ ਕੇ ਚੇਪੀਆਂ ਲਾ ਕੇ ਜਿਹੜਾ ਹੈਗਾ ਇੱਕ ਵਿਅਕਤੀ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਇਸ ਨੂੰ 15 ਫੁੱਟ ਦੇ ਰੂਪ ਦੇ ਵਿੱਚ ਤਿਆਰ ਕੀਤਾ ਜਾਵੇਗਾ। ਔਰ ਉੱਪਰ ਜਿਹੜੀ ਹੈਗੀ ਆ ਇਹ ਪੂਰਾ ਸਰੀਰ ਤਿਆਰ ਕੀਤਾ ਗਿਆ। ਇੱਧਰ ਉੱਪਰ ਜਿਹੜਾ ਹੈਗਾ ਹੁਣ ਜਿਹੜਾ ਹੈਗਾ ਮੁੱਖ ਜਿਹੜਾ ਹੈਗਾ ਚਿਹਰਾ ਜਿਹੜਾ ਹੈਗਾ ਉਹ ਹੁਣ ਤਿਆਰ ਕੀਤਾ ਜਾ ਰਿਹਾ। ਸੰਕੇਤਕ ਜਿਹੜਾ ਹੈਗਾ ਰੋਸ ਹੈਗਾ ਕਿਸਾਨਾਂ ਦਾ ਇਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਕਿ ਇਹ ਤਕਰੀਬਨ 1 ਸਾਲ ਤੋਂ ਕਿਸਾਨ ਡਟੇ ਹੋਏ ਨੇ। ਬਹੁਤ ਸਾਰੇ ਕਿਸਾਨਾਂ ਨੇ ਦਿੱਲੀ ਦੇ ਵਿੱਚ ਸ਼ਹਾਦਤ ਦਿੱਤੀ, ਇੱਥੇ ਬਹੁਤ ਸਾਰੇ ਕਿਸਾਨਾਂ ਦੀ ਸ਼ਹਾਦਤ ਹੋ ਚੁੱਕੀ ਹੈ, ਪਰ ਕੋਈ ਵੀ ਜਿਹੜਾ ਹੈਗਾ ਹੱਲ ਨਹੀਂ ਨਿਕਲਿਆ। ਇਸੇ ਕਰਕੇ ਪਹਿਲਾਂ ਰੇਲਾਂ ਰੋਕੀਆਂ ਗਈਆਂ, ਖਨੌਰੀ ਇੱਕ ਵੱਡੀ ਜਿਹੜੀ ਹੈਗਾ ਕਿਸਾਨ ਪੰਚਾਇਤ ਕੀਤੀ ਗਈ ਤੇ ਹੁਣ ਪ੍ਰਧਾਨ ਮੰਤਰੀ ਦਾ ਪੁਤਲਾ ਤਿਆਰ ਕੀਤਾ ਜਾ ਰਿਹਾ। ਤਕਰੀਬਨ ਹੋ 2-2.5 ਘੰਟੇ ਦੇ ਵਿੱਚ ਪੁਤਲਾ ਤਿਆਰ ਹੋ ਜਾਵੇਗਾ। ਕੱਲ੍ਹ ਦੀ ਜਿਹੜੀ ਕਾਲ ਕੀਤੀ ਗਈ ਹੈ, 12 ਵਜੇ ਇਹ ਪੁਤਲੇ ਨੂੰ ਜਿਹੜਾ ਹੈਗਾ ਉਹ ਜਿਹੜਾ ਹੈਗਾ ਅੱਗ ਲਗਾਈ ਜਾਵੇਗੀ, ਸਾੜਿਆ ਜਾਵੇਗਾ ਇੱਥੇ। ਤਾਂ ਅੱਗ ਲਗਾ ਕੇ ਜਿਹੜਾ ਹੈਗਾ ਆਪਣਾ ਰੋਸ ਜਿਹੜਾ ਹੈਗਾ ਜ਼ਾਹਰ ਕੀਤਾ ਜਾਊਗਾ। ਕਿਸਾਨ ਆਗੂ ਆਪਣੇ ਪੁਤਲੇ ਨੂੰ ਤਿਆਰ ਕਰਨ ਦੇ ਵਿੱਚ ਲਗਾਤਾਰ ਲੱਗੇ ਹੋਏ ਨੇ ਔਰ ਇਹ ਸੰਕੇਤਕ ਰੋਸ ਰਹਿੰਦਾ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ। ਔਰ ਕੱਲ੍ਹ ਦਾ ਦਿਨ ਬਹੁਤ ਅਹਿਮ ਹੋਵੇਗਾ। ਜਿਹੜੇ ਕਿਸਾਨ ਆਗੂ ਧਰਨੇ ਤੇ ਬੈਠੇ ਹੋਏ ਨੇ, ਜਿਹੜੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਬਾਰਡਰਾਂ ਤੇ ਬੈਠੇ ਹੋਏ ਨੇ, ਕੱਲ੍ਹ 12 ਵਜੇ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਦੇ ਪੁਤਲੇ ਫੂਕਣ ਦੀ ਕਾਲ ਦਿੱਤੀ ਗਈ ਹੈ। ਇਸੇ ਨੂੰ ਕਰਕੇ ਜਿਹੜਾ ਹੈਗਾ ਇੱਕ ਪੁਤਲਾ ਸ਼ੰਭੂ ਬੈਰੀਅਰ ਤੇ ਤਿਆਰ ਕੀਤਾ ਗਿਆ, ਜਿਹਦੀ ਲੰਬਾਈ ਜਿਹੜੀ ਹੈਗੀ 15 ਫੁੱਟ ਦੇ ਕਰੀਬ ਰਹਿਣ ਵਾਲੀ ਆ, ਤਾਂ ਜੋ ਆਮ ਲੋਕਾਂ ਨੂੰ ਪਤਾ ਲੱਗੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕ ਕੇ ਕਿਸਾਨ ਆਪਣਾ ਰੋਸ ਜ਼ਾਹਰ ਕਰ ਰਹੇ ਨੇ। ਕੈਮਰਾਮੈਨ ਹਰੀ ਦੇ ਨਾਲ ਰਮਨਦੀਪ, unmute TV, Shambhu barrier.